ਮਹਾਨ ਆ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਸਾਡੇ ਐਂ ਟੁੰਬਦੀ ਆ, ਸਾਡੇ ਚਪੇੜਾਂ ਮਾਰਦੀ ਆ ਕਿ ਬੰਦਿਆ ਬੰਦਾ ਬਣ। ਆਪਾਂ ਉਹ ਕੰਮ ਕੀਤਾ ਤੇ ਆਪਾਂ ਇਹ ਕਹਿ ਰਹੇ ਆ ਅਸੀਂ ਉੱਥੇ ਮਨਾ ਰਹੇ ਆ, ਇਹ ਨਾ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 2 ਕੁ ਮਿੰਟ ਲੈਣੇ ਦੋਸਤੋ, ਤੇ ਗੱਲ ਵੀ ਧਾਰਮਿਕ ਇਸ਼ੂ ਤੇ ਆ, ਤੇ ਸ਼ਾਇਦ ਕਈ ਸੱਜਣ ਮੇਰੇ ਨਾਲ ਸਹਿਮਤ ਨਾ ਹੋਣ, ਪਰ ਮੈਂ ਆਪਣੀ ਗੱਲ ਕਰਨੀ ਆ। ਉਹ ਇਹ ਆ ਕਿ ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਮੈਂ ਬਿਆਨ ਪੜ੍ਹਿਆ ਹੈ ਅਖਬਾਰ ਦੇ ਵਿੱਚ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਧਾਰਮਿਕ ਸਮਾਗਮਾਂ 'ਚ ਸਰਕਾਰ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਉਹਨਾਂ ਨੇ 300, 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਮਨਾ ਰਹੇ, ਉਹਦੇ ਸੰਦਰਭ ਦੇ ਵਿੱਚ ਬਿਆਨ ਦਿੱਤਾ। ਪਰ ਮੈਨੂੰ ਸਮਝ ਨਹੀਂ ਆ ਰਹੀ ਕਿ ਅਜਿਹਾ ਕਿਉਂ ਆ। ਸਰਕਾਰ ਪੰਜਾਬ ਦੀ ਆ, ਮੈਂ ਸਰਕਾਰੀ ਦੇ ਨਾਲ ਕੋਈ ਮੇਰਾ ਲਗਾਓ ਨਹੀਂ, ਉਸ ਪਾਰਟੀ ਨਾਲ ਮੇਰਾ ਕੋਈ ਲਗਾਓ ਨਹੀਂ ਆ, ਲੇਕਿਨ ਉਹ ਪੰਜਾਬ ਦੇ ਲੋਕਾਂ ਦੀ ਚੁਣੀ ਹੋਈ ਸਰਕਾਰ ਆ ਤੇ ਪੰਜਾਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਸਰਕਾਰੀ ਪੱਧਰ ਤੇ ਮਨਾਉਣ ਦੇ ਵਿੱਚ ਆਪਾਂ ਨੂੰ ਕੀ ਮੁਸ਼ਕਲ ਆ? ਜਥੇਦਾਰ ਸਾਹਿਬ, ਤੁਸੀਂ ਅਕਾਲ ਤਖਤ ਦੇ ਜਥੇਦਾਰ ਜੇ। ਆਪਾਂ ਰੋਜ਼ ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਇਹ ਤੁਹਾਡੇ ਵਿੱਚ ਰਾਜਸੀਕਰਨ ਕਿਉਂ ਬੋਲਣ ਡਿਆ? ਉਹ ਆ ਲਾਈਟ ਐਂਡ ਸਾਊਂਡ ਦੇ ਪ੍ਰੋਗਰਾਮ ਕਰਾ ਰਹੇ ਨੇ ਹਰੇਕ ਜ਼ਿਲ੍ਹੇ ਦੇ ਵਿੱਚ, ਉੱਥੇ ਸੈਂਕੜਿਆਂ ਦੀ ਤਾਦਾਦ ਵਿੱਚ ਜਾ ਰਹੇ ਨੇ, ਬੱਚੇ ਦੇਖ ਰਹੇ ਨੇ, ਕੀ ਮਾੜਾ ਕਰ ਰਿਹਾ ਨੇ? ਦੇਖੋ, ਮੈਂ ਇਹਨੂੰ ਰਾਜਸੀ ਤੌਰ ਤੇ ਨਹੀਂ ਲੈਣਾ ਚਾਹੀਦਾ। ਮੇਰੀ ਇਹ ਨਿੱਜੀ ਵਿਚਾਰ ਆ ਇੱਕ ਗੁਰੂ ਦਾ ਸਿੱਖ ਹੋਣ ਦੇ ਨਾਤੇ ਕਿ ਲੋਕ ਤੇ ਯਾਰ ਚਾਹੁੰਦੇ ਸਾਡਾ ਮਨਾਓ, ਤੇ ਜੇ ਸਾਡਾ ਕੋਈ ਮਨਾ ਰਿਹਾ, ਅਸੀਂ ਉਹ ਕਹਿੰਦੇ ਕੱਲੀ ਸ਼੍ਰੋਮਣੀ ਕਮੇਟੀ ਮਨਾਵੇ। ਕਿਉਂ? ਸ਼੍ਰੋਮਣੀ ਕਮੇਟੀ ਕੋਲ ਕੱਲਾ ਅਧਿਕਾਰ ਆ ਧਾਰਮਿਕ ਸਮਾਗਮ ਕਰਨ ਦਾ? ਸ਼੍ਰੋਮਣੀ ਕਮੇਟੀ ਦੇ ਵਿੱਚ ਕੀ ਕੁਝ ਚੱਲਦਾ ਇਹ ਸੰਗਤ ਨੂੰ ਭਲੀ ਭਾਂਤੀ ਜਾਣੂ ਨਹੀਂ ਆ? ਤੁਸੀਂ ਕੀ ਕਰ ਰਹੇ ਜੇ, ਇਸ ਤੋਂ ਭਲੀ ਭਾਂਤੀ ਸੰਗਤ ਜਾਣੂ ਨਹੀਂ ਆ? ਮੈਂ ਕੋਈ ਅਜਿਹਾ ਅਲਫਾਜ਼, ਲਫ਼ਜ਼ ਨਹੀਂ ਯੂਜ਼ ਕਰਨਾ ਚਾਹੁੰਦਾ ਜਿਹੜਾ ਅਕਾਲ ਤਖਤ ਦੇ ਜਥੇਦਾਰ ਦੀ ਮਾਣ ਮਰਿਆਦਾ ਨੂੰ ਘਟਾਉਂਦਾ ਹੋਵੇ। ਪਰ ਆਪਾਂ ਕਿਹੜੇ ਰਾਹ ਤੁਰੇ ਆ? ਜਿਹੜਾ ਕੰਮ ਕਰਨਾ ਚਾਹੀਦਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਗੁਰਬਾਣੀ ਨੂੰ ਫੈਲਾਉਣਾ ਚਾਹੀਦਾ, ਉਹ ਫੈਲਾਇਆ? ਜੇ ਹੁਣ ਇੱਕ ਨਗਰ ਕੀਰਤਨ ਸਾਹਿਬ ਦੀ ਗੱਲ ਕਰਾਂ, ਨਗਰ ਕੀਰਤਨ ਸਾਹਿਬ ਕੱਢੇ ਬਹੁਤ ਵਧੀਆ, ਤੇ ਗੁਰੂ ਮਹਾਰਾਜ ਦੀ ਬਾਣੀ ਕਿੱਥੇ ਸੀ? ਕੀ ਸੰਦੇਸ਼ ਦਿੱਤਾ ਜੇ ਤੁਸੀਂ ਉਸ ਨਗਰ ਕੀਰਤਨਾਂ ਰਾਹੀਂ? ਪਕੌੜੇ ਵੰਡ ਤੇ ਸਭ ਕੁਝ ਕਰ ਲਿਆ, ਆਪਣੇ ਬੰਦੇ ਖੜੇ ਕਰਕੇ ਸਰੋਪੇ ਪਾਏ, ਸਭ ਕੁਝ ਕਰੀ ਗਏ। ਚਾਹੀਦਾ ਨਹੀਂ ਸੀ ਗੁਰੂ ਮਹਾਰਾਜ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਸ਼ਲੋਕ ਚੱਲਦੇ? ਚਾਹੀਦਾ ਨਹੀਂ ਸੀ ਤਿੰਨ ਬੱਸਾਂ ਨਾਲ ਪਿੱਛੇ ਕਰ ਦਿੰਦੇ ਹੋ? ਉਹ ਗੁਰਬਾਣੀ ਉਹਦੇ ਤੇ ਲਿਖੀ ਹੁੰਦੀ, ਮਹਾਰਾਜ ਦੇ ਸ਼ਲੋਕ, ਥੱਲੇ ਉਹਦੇ ਅਰਥ ਲਿਖੇ ਹੁੰਦੇ। ਜਿੱਥੇ ਨਗਰ ਕੀਰਤਨ ਸਾਹਿਬ ਰੁਕਦਾ, ਉਹਨੂੰ ਕੋਈ ਪੜ੍ਹਦਾ, ਉਹਦੇ ਅਰਥ ਪੜ੍ਹਦਾ, ਉਹਦੇ ਕਦੇ ਖੋਪੜੀ 'ਚ ਕੋਈ ਗੱਲ ਪੈਂਦੀ ਕਿ ਸਾਡੇ ਗੁਰੂ ਸਾਹਿਬ ਕਹਿ ਕੇ ਕੀ ਗਏ, ਕਿੱਦਾਂ ਉਹਨਾਂ ਨੇ, ਕਿੱਡਾ ਗੁਰੂ ਤੇਗ ਬਹਾਦਰ ਸਾਹਿਬ ਨੇ ਕਿੱਡੀ ਵੱਡੀ ਸਾਰੀ ਬਾਣੀ ਕਿੰਨੀ ਮਹਾਨ ਆ।
ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਸਾਡੇ ਐਂ ਟੁੰਬਦੀ ਆ, ਸਾਡੇ ਚਪੇੜਾਂ ਮਾਰਦੀ ਆ ਕਿ ਬੰਦਿਆ ਬੰਦਾ ਬਣ। ਆਪਾਂ ਉਹ ਕੰਮ ਕੀਤਾ ਤੇ ਆਪਾਂ ਇਹ ਕਹਿ ਰਹੇ ਆ ਅਸੀਂ ਉੱਥੇ ਮਨਾ ਰਹੇ ਆ, ਇਹ ਨਾ ਮਨਾਉਣ। ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ, ਉਹ ਕੋਈ ਗੈਰ ਧਰਮੀ ਨਹੀਂ ਆ। ਉਹ ਉਹਨਾਂ ਨੇ ਇੱਕ ਲਾਇਆ ਵਾ ਮਿਨਿਸਟਰ ਜਿਹੜਾ ਹਰਜੋਤ ਬੈਂਸ ਆ, ਤੁਸੀਂ ਉਹਨੂੰ ਸਜ਼ਾ ਲਾਈ ਸੀ। ਦੇਖੋ, ਉਹ ਵਿਚਾਰਾ ਨੰਗੇ ਪੈਰੀਂ ਆਇਆ, ਸਜ਼ਾ ਪੂਰੀ ਕੀਤੀ, ਕਿਤੇ ਗਲਤੀ ਹੋ ਜਾਂਦੀ ਆ। ਪਰ ਜੇ ਉਹ ਮਨਾ ਰਹੇ ਨੇ ਤੇ ਉਹਨਾਂ ਦਾ ਵੀ ਗੁਰੂ ਓਨਾ ਹੀ ਆ ਜਿੰਨਾ ਤੁਹਾਡਾ ਵਾ। ਇਸ ਕਰਕੇ ਇਹ ਕੰਮ ਨਹੀਂ ਕਰਨੇ ਚਾਹੀਦੇ। ਇਸ ਸ਼ਤਾਬਦੀ ਦਾ ਰਾਜਸੀਕਰਨ ਨਾ ਕਰੋ, ਇਹੀ ਮੇਰੀ ਬੇਨਤੀ ਆ। ਗੁਰੂ ਸਾਹਿਬ ਦੇ ਫਲਸਫੇ ਨੂੰ ਫੈਲਾਓ। ਗੁਰੂ ਮਹਾਰਾਜ ਕਹਿੰਦੇ ਕੀ, ਉਹ ਦੱਸੋ ਲੋਕਾਂ ਨੂੰ, ਉਹ ਪ੍ਰਚਾਰ ਕਰੋ। ਜਿਹੜੀ ਚੀਜ਼ ਹੈ ਪ੍ਰਚਾਰ ਕਰਨ ਦੀ, ਉਹ ਆਪਾਂ ਕਰ ਨਹੀਂ ਰਹੇ। ਸਰਕਾਰ ਆਹ ਨਾ ਕਰੇ, ਸਰਕਾਰ ਉਹ ਨਾ ਕਰੇ। ਨਾਲੇ ਰਾਜਸੀ ਬੰਦੇ ਦਾ ਕੀ ਕੰਮ ਆ ਕਿ ਸਰਕਾਰ ਨੇ ਕੀ ਕੀਤਾ ਤੇ ਨਹੀਂ ਕੀਤਾ? ਤੁਸੀਂ ਵੇਖੋ ਧਰਮ ਪ੍ਰਚਾਰ 'ਚ ਤੁਸੀਂ ਕੀ ਕਰ ਰਹੇ ਜੇ। ਅੱਜ ਈਸਾਈ ਬਣ ਰਹੇ ਨੇ ਸਾਡੇ ਸਿੱਖ, ਉਹ ਕਿਉਂ ਬਣ ਰਹੇ ਨੇ? ਉਹ ਆਪਾਂ ਰੋਕ ਰਹੇ ਹਾਂ? ਲੋਕ ਕਿਉਂ ਗਾਲਾਂ ਕੱਢ ਰਹੇ ਨੇ? ਉਹ ਵੇਖੀਏ ਆਪਾਂ। ਇਹ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।